Dhan Guru Gobind Singh Ji channel subscribe ਕਰ ਲਿਓ ਸੰਗਤ ਜੀ, ਔਰ ਵੀਡੀਓ ਨੂੰ ਸ਼ੇਅਰ ਕਰਿਓ। ਪਿਆਰਿਓ, ਇਹ ਕੰਮ ਜ਼ਰੂਰ ਕਰਿਓ ਜਿਨ੍ਹਾਂ ਦਾ ਵਿਆਹ ਨਹੀਂ ਹੋ ਰਿਹਾ, ਸਿਰਫ ਇੱਕ ਵਾਰ ਇਸ ਚੀਜ਼ ਨੂੰ ਅਪਣਾਇਆ, ਇੱਕ ਵਾਰ ਕੋਸ਼ਿਸ਼ ਕਰਿਓ। ਆਪਾਂ ਇਹ ਬੇਨਤੀਆਂ ਸਾਂਝੀਆਂ ਕਰਾਂਗੇ। ਪਹਿਲਾਂ ਸਾਰੀ ਸੰਗਤ ਫਤਿਹ ਬੁਲਾਓ, ਹਾਜ਼ਰੀਆਂ ਲਗਵਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਬਹੁਤ ਵਾਰ ਵੇਖਿਆ ਹੈ ਕਿ ਮਾਵਾਂ ਪਰੇਸ਼ਾਨ ਹੋ ਜਾਂਦੀਆਂ ਨੇ, ਭੈਣਾਂ ਪਰੇਸ਼ਾਨ ਹੋ ਜਾਂਦੀਆਂ ਨੇ, ਸਾਡੇ ਭਰਾਵਾਂ ਦਾ ਵਿਆਹ ਨਹੀਂ ਹੋ ਰਿਹਾ, ਮੇਰੇ ਧੀ ਪੁੱਤਰ ਦਾ ਵਿਆਹ ਨਹੀਂ ਹੋ ਰਿਹਾ। ਬੜਾ ਫਿਕਰ ਹੁੰਦਾ ਹੈ, ਫਿਕਰ ਹੋਵੇ ਵੀ ਕਿਉਂ ਨਾ, ਸਭ ਕੁਝ ਹੁੰਦਾ ਹੈ ਜੀ। ਸੋ ਸਾਧ ਸੰਗਤ, ਕਈ ਵਾਰੀ ਐਸਾ ਹੋ ਜਾਂਦਾ ਹੈ ਉਮਰ ਵੀ ਲੰਘ ਜਾਂਦੀ ਹੈ ਪਰ ਚੰਗਾ ਰਿਸ਼ਤਾ ਨਹੀਂ ਮਿਲਦਾ। ਉਹਦੇ ਪਿੱਛੇ ਕਾਰਨ ਇੱਕ ਤਾਂ ਇਹ ਹੁੰਦਾ ਸਾਡੀਆਂ ਡਿਮਾਂਡਾਂ ਹੈਗੀਆਂ ਨੇ, ਤੇ ਜਾਂ ਫਿਰ ਜਿਹੜੇ ਹਿਸਾਬ ਨਾਲ ਅਸੀਂ ਚੱਲਣਾ ਚਾਹੁੰਦੇ ਹਾਂ ਉਹ ਹਿਸਾਬ ਦੇ ਬੰਦੇ ਨਹੀਂ ਮਿਲਦੇ। ਔਰ ਦੂਜੀ ਗੱਲ, ਕਈ ਵਾਰੀ ਕੋਈ ਐਸਾ ਹੁੰਦਾ ਵੀ ਸਾਡੀ ਕੋਈ ਡਿਮਾਂਡ ਵੀ ਨਹੀਂ ਹੁੰਦੀ, ਸਾਡੇ 'ਚ ਕਿਸੇ ਪ੍ਰਕਾਰ ਦਾ ਕੋਈ ਵਲ ਹੀ ਨਹੀਂ ਹੁੰਦਾ, ਪਰ ਸਾਨੂੰ ਸਾਡੇ ਵਰਗੇ ਸਿੱਧੇ ਬੰਦੇ ਨਹੀਂ ਟੱਕਰਦੇ। ਔਰ ਤੀਜੀ ਗੱਲ, ਅਸੀਂ ਵੇਖਦੇ ਵੇਖਦੇ ਵੀ ਅੱਜ ਕੱਲ੍ਹ ਕੋਈ ਗੱਲ ਨਹੀਂ ਕਰ ਲਾਂਗੇ, ਬਥੇਰੀ ਉਮਰ ਪਈ ਹੈ, ਐਂ ਫਿਰ ਉਮਰ ਨਿਕਲ ਜਾਂਦੀ ਹੈ। ਸਾਧ ਸੰਗਤ, ਚਿੰਤਾ ਜਿਹੜੀ ਹੈ ਨਾ ਉਹ ਜ਼ਰੂਰ ਹੈ, ਕਿਵੇਂ ਨਾ ਕਿਵੇਂ ਕਰਕੇ ਇਸ ਵਿਸ਼ੇ ਦੀ ਚਿੰਤਾ ਜ਼ਰੂਰ ਹੁੰਦੀ ਹੈ। ਲੜਕੀ ਲੜਕਾ ਜਵਾਨ ਹੋ ਰਹੇ ਨੇ, ਰਿਸ਼ਤਾ ਨਹੀਂ ਮਿਲ ਰਿਹਾ ਜੀ, ਕੀ ਕਰੀਏ, ਸੰਜੋਗ ਹੀ ਨਹੀਂ ਮਿਲ ਰਹੇ। ਕਈ ਤੇ ਮੈਂ ਇੱਥੋਂ ਤੱਕ ਵੇਖੇ ਸੋ ਸਾਧ ਸੰਗਤ ਜਿਹੜੇ ਕਹਿ ਦਿੰਦੇ ਆ ਕਿ ਭਾਈ ਸਾਹਿਬ ਜੀ ਲੱਗਦਾ ਹੈ ਪਰਮਾਤਮਾ ਸਾਡੇ ਤੇ ਲੇਖ ਹੀ ਲਿਖਣੇ ਭੁੱਲ ਗਿਆ, ਸਾਡੇ ਤੇ ਸੰਜੋਗ ਹੀ ਜੋੜਨੇ ਭੁੱਲ ਗਿਆ, ਸ਼ਾਇਦ ਉਹਨੂੰ ਸਾਡੇ ਸੰਜੋਗਾਂ ਦਾ ਪਤਾ ਹੀ ਨਹੀਂ ਹੈ, ਸਾਡੇ ਸੰਜੋਗਾਂ ਦੇ ਬਾਰੇ ਉਹ ਭੁੱਲ ਹੀ ਗਿਆ, ਸ਼ਾਇਦ ਸਾਡੇ ਸੰਜੋਗ ਜਿਹੜੇ ਨੇ ਪਰਮਾਤਮਾ ਨੇ ਲਿਖੇ ਹੀ ਨਹੀਂ ਨੇ। ਇਹ ਸਾਰੀਆਂ ਗੱਲਾਂ ਹੋ ਜਾਂਦੀਆਂ ਨੇ। ਸੋ ਪਿਆਰਿਓ, ਮੈਂ ਇੱਕ ਬੇਨਤੀ ਜ਼ਰੂਰ ਕਰ ਦੇਵਾਂ, ਸਤਿਗੁਰੂ ਨੇ ਹਰ ਇੱਕ ਲਈ ਕੋਈ ਨਾ ਕੋਈ ਸਮਾਂ ਚੁਣਿਆ ਹੈ, ਹਰ ਇੱਕ ਲਈ ਕੋਈ ਨਾ ਕੋਈ ਪਰਫੈਕਟ ਪਾਰਟਨਰ ਚੁਣਿਆ ਹੈ, ਹਰ ਇੱਕ ਲਈ ਕੋਈ ਨਾ ਕੋਈ ਸੰਜੋਗ ਜ਼ਰੂਰ ਕਿਤੇ ਨਾ ਕਿਤੇ ਜੋੜੇ ਨੇ। ਸਾਧ ਸੰਗਤ, ਉਸੇ ਗੁਰੂ ਦੇ ਦਰ ਤੇ ਜਾਈਏ, ਉਸੇ ਗੁਰੂ ਦੇ ਦਰ ਤੇ ਜਾ ਕੇ ਸੇਵਾ ਕਰੀਏ, ਉਹ ਤੋਂ ਮੰਗੀਏ ਝੋਲੀ ਅੱਡ ਕੇ ਕਿ ਸਤਿਗੁਰੂ ਕਿਰਪਾ ਕਰੋ, ਪਾਤਸ਼ਾਹ ਜੀ ਰਹਿਮਤ ਕਰੋ, ਹੇ ਸਤਿਗੁਰੂ ਜੀ ਕਿਰਪਾ ਕਰ ਦਿਓ, ਤੁਸੀਂ ਉਹ ਸਭ ਕੁਝ ਕਰਨਾ, ਮੈਂ ਤੇਰੇ ਦਰ ਤੇ ਆ ਗਿਆ। ਸਤਿਗੁਰੂ ਜੀ ਤੇਰੇ ਦਰ ਤੇ ਢਹਿ ਪਿਆ ਹਾਂ, ਢਹਿ ਪੈ ਦੁਆਰਿਆ, ਸਤਿਗੁਰੂ ਜੀ ਤੇਰੇ ਢਹਿ ਪਿਆ, ਬਸ ਹੁਣ ਤੂੰ ਹੀ ਕਿਰਪਾ ਕਰ, ਜਿੱਥੇ ਵੀ ਜਿਵੇਂ ਵੀ ਕੋਈ ਸੰਜੋਗ ਨੇ ਨਾ ਬਸ ਉਹਨੂੰ ਸਾਹਮਣੇ ਲਿਆ, ਕਿਰਪਾ ਕਰ। ਵਿਵੇਕ ਬੁੱਧ ਜਿਹੜੀ ਹੈ ਨਾ ਉਹ ਸਤਿਗੁਰ ਦੇ ਦਰ ਤੋਂ ਮਿਲਦੀ ਹੈ। ਵਿਵੇਕ ਬੁੱਧੀ, ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਵਿਵੇਕ ਬੁੱਧ ਸਤਿਗੁਰ ਤੇ ਪਾਈ, ਗੁਰ ਗਿਆਨ ਗੁਰੂ ਪ੍ਰਭ ਕੇਰਾ।
ਤੇਰਾ ਗੁਰੂ ਹੈ ਗੁਰੂ ਗ੍ਰੰਥ ਸਾਹਿਬ, ਵਿਵੇਕ ਬੁੱਧ ਸਤਿਗੁਰੂ ਤੋਂ ਤੈਨੂੰ ਮਿਲਣੀ ਹੈ, ਗੁਰੂ ਦਾ ਗਿਆਨ ਵੀ ਤੈਨੂੰ ਗੁਰੂ ਤੋਂ ਮਿਲਣਾ ਹੈ। ਪਿਆਰਿਆ, ਯਾਦ ਰੱਖੀਂ, ਗੁਰੂ ਦੇ ਦਰ ਤੇ ਜਾ, ਸਤਿਗੁਰ ਦੇ ਦਰ ਤੇ ਜਾ, ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਦਰ ਤੇ ਜਾ ਕੇ ਸੇਵਾ ਕਰ, ਸਿਮਰਨ ਕਰ, ਜਿੰਨਾ ਵੀ ਹੋ ਸਕੇ ਗੁਰੂ ਨੂੰ ਜਾ ਕੇ ਧਿਆ, ਸਤਿਗੁਰ ਸੱਚੇ ਪਾਤਸ਼ਾਹ ਨੂੰ ਜਾ ਕੇ ਸੇਵਾ ਸਿਮਰਨ ਕਰ, ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਦਰ ਤੇ ਜਾ ਕੇ ਪ੍ਰਵਾਨ ਹੋ ਜਾ ਤੇ ਯਾਦ ਰੱਖੀਂ, ਗੁਰੂ ਤੋਂ ਜੋ ਮਰਜ਼ੀ ਮੰਗ ਲਈਂ, ਜੋ ਮਰਜ਼ੀ ਮੰਗ ਲਈਂ ਪਾਤਸ਼ਾਹ ਤੋਂ, ਜੋ ਤੂੰ ਮੰਗਣਾ ਚਾਹੁੰਦਾ ਮੰਗ ਲਈਂ, ਸਤਿਗੁਰ ਸੱਚੇ ਪਾਤਸ਼ਾਹ ਤੋਂ ਮੰਗਣਾ ਚਾਹੁੰਦਾ ਮੰਗ ਲਈਂ, ਤੇ ਗੁਰੂ ਤੋਂ ਜੋ ਮੰਗੇਗਾ ਤੈਨੂੰ ਮਿਲੇਗਾ। ਪਿਆਰਿਆ, ਗੁਰੂ ਕਦੇ ਕਿਸੇ ਨੂੰ ਨਿਰਾਸ਼ ਨਹੀਂ ਕਰਦਾ। ਮੈਂ ਇੱਥੋਂ ਤੱਕ ਵੀ ਵੇਖਿਆ ਪਿਆਰਿਓ, ਜਿਨ੍ਹਾਂ ਨੇ ਆਸ ਛੱਡ ਦਿੱਤੀ ਸੀ ਵੀ ਸਾਡਾ ਵਿਆਹ ਨਹੀਂ ਹੁੰਦਾ, ਤੇ ਇੰਨੇ ਵਧੀਆ ਰਿਸ਼ਤੇ ਗੁਰੂ ਨੇ ਟਕਰਾਏ, ਇੰਨੇ ਵਧੀਆ ਰਿਸ਼ਤੇਦਾਰ ਮਿਲੇ, ਤੇ ਉਹ ਕਹਿੰਦੇ ਵੀ ਗੁਰੂ ਨੇ ਸਾਡੇ ਲਈ ਵਾਕਈ ਕੁਝ ਸੋਚ ਕੇ ਰੱਖਿਆ ਹੋਇਆ ਸੀ, ਪਰ ਸਾਨੂੰ ਲੇਟ ਦਿੱਤਾ ਹੈ। ਹੋ ਸਕਦਾ ਹੈ ਇਹ ਸਹੀ ਸਮਾਂ ਸੀ, ਗੁਰੂ ਨੇ ਇੱਕ ਸਮਾਂ ਨਿਸ਼ਚਿਤ ਕੀਤਾ ਹੋਇਆ ਸੀ। ਹੋ ਸਕਦਾ ਸਾਡੇ ਲਈ ਵੀ ਐਸਾ ਗੁਰੂ ਨੇ ਸੋਚਿਆ ਹੋਵੇ, ਪਰ ਥੋੜ੍ਹਾ ਜਿਹਾ ਲੇਟ ਮਿਲੇ। ਪਰ ਇਹ ਗੱਲ ਯਾਦ ਰੱਖਿਓ ਕਿ ਗੁਰੂ ਕਦੇ ਕਿਸੇ ਨੂੰ ਆਪਣੇ ਦਰ ਤੋਂ ਖਾਲੀ ਨਹੀਂ ਮੋੜਦਾ। ਹਰ ਵਕਤ ਕਦੇ ਨਾ ਕਦੇ ਸਾਡਾ ਜਦੋਂ ਸਮਾਂ ਆਇਆ, ਸਾਨੂੰ ਉਹ ਝੋਲੀ ਸਾਡੀ ਜ਼ਰੂਰ ਭਰ ਕੇ ਮੋੜੇਗਾ। ਪਿਆਰਿਓ, ਇਹ ਗੱਲ ਯਾਦ ਰੱਖਿਆ ਜੇ। ਗੁਰੂ ਦੇ ਦਰ ਤੋਂ ਮੰਗੀਏ, ਸਤਿਗੁਰ ਦੇ ਦਰ ਤੋਂ ਮੰਗੀਏ, ਗੁਰੂ ਨੂੰ ਕਹੀਏ ਪਾਤਸ਼ਾਹ ਜੀ, ਯਾਦ ਰੱਖਿਓ, ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਐਸੇ ਪਿਆਰਿਆਂ ਨੂੰ ਮੇਲੀਂ ਜਿਨ੍ਹਾਂ ਨੂੰ ਮਿਲ ਕੇ ਤੇਰਾ ਨਾਮ ਚਿੱਤ। ਸਤਿਗੁਰੂ, ਪਰ ਥੋੜ੍ਹਾ ਲੇਟ ਹੋ ਜਾਏ ਕੋਈ ਗੱਲ ਨਹੀਂ, ਪਰ ਬੰਦੇ ਵਧੀਆ ਮੇਲ ਜੋਲ ਸੱਜਣ ਐਸੇ ਹੋਣ ਕਿ ਜੇ ਰਿਸ਼ਤੇ ਜੁੜਨ ਤੇ ਰਿਸ਼ਤੇ ਜੁੜੇ ਹੋਇਆਂ ਦਾ ਪਤਾ ਨਾ ਲੱਗੇ ਵੀ ਰਿਸ਼ਤੇ ਜੁੜੇ ਵੀ ਸੀ। ਤੇ ਹਾਲਾਂਕਿ ਸਾਡੇ ਜਿਹੜੇ ਕੁਝ ਆਪਣੇ ਤਰੀਕੇ ਹੁੰਦੇ ਨੇ ਉਹ ਬਦਲਣੇ ਜ਼ਰੂਰ ਪੈਂਦੇ ਨੇ ਸਮੇਂ ਮੁਤਾਬਕ, ਲੜਾਈਆਂ ਝਗੜਿਆਂ ਤੋਂ ਰਹਿਤ ਹੋ ਕੇ ਰਿਸ਼ਤੇ ਫੇਰ ਨਿਭਦੇ ਨੇ ਪਿਆਰਿਓ, ਇਹ ਯਾਦ ਰੱਖਣਾ ਪਏਗਾ। ਸੋ ਗੁਰੂ ਅੱਗੇ ਅਰਦਾਸ ਕਰੀਏ, ਸਤਿਗੁਰੂ ਜੀ ਜ਼ਰੂਰ ਕਿਰਪਾ ਕਰਨਗੇ। ਮੇਲਣ ਹਾਰ ਨੇ ਸਤਿਗੁਰੂ, ਦਾਤਾਂ ਦੇਣ ਵਾਲੇ ਨੇ, ਝੋਲੀਆਂ ਭਰਨ ਵਾਲੇ ਨੇ ਸਤਿਗੁਰੂ, ਸਭ ਕੁਝ ਕਰਨ ਵਾਲੇ ਨੇ, ਕਰਨ ਕਰਾਵਨ ਹਾਰ ਆਪੇ ਆਪ, ਸਤਿਗੁਰੂ ਜੀ ਆਪੇ ਸਭ ਕੁਝ ਕਰਨ ਵਾਲੇ ਨੇ ਪਿਆਰਿਓ, ਇਹ ਯਾਦ ਰੱਖੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।